Khedsansar ਪ੍ਰੋਗਰਾਮ ਦੇ ਇਸ ਤਾਜ਼ਾ ਅੰਕ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਹਰੇਕ ਹਫਤੇ ਆਪਾਂ ਕਿਸੇ ਖੇਡ ਬਾਰੇ ਵੀ ਗੱਲ ਕਰਦੇ ਹਾਂ ਤੇ ਉਸ ਖੇਡ ਨਾਲ ਸੰਬੰਧਿਤ ਕਿਸੇ ਮਾਹਿਰ ਖਿਡਾਰੀ ਦੇ ਜੀਵਨ ਬਾਰੇ ਵੀ ਜਾਣਕਾਰੀ ਹਾਸਲ ਕਰਦੇ ਹਾਂ। ਇਸੇ ਲੜੀ ਤਹਿਤ ਅੱਜ ਗੱਲ ਕਰ ਰਹੇ ਹਾਂ ਐਥਲੈਟਿਕਸ ਦੀ ਖੇਡ ਬਾਰੇ ਤੇ ਇਸ ਖੇਡ ਵਿੱਚ ਅੰਤਰਰਾਸ਼ਟਰੀ ਪੱਧਰ ਉੱਤੇ ਨਾਮਣਾ ਖੱਟ ਚੁੱਕੀ ਖਿਡਾਰਨ ਸਾਡੇ ਕੋਲ ਅੱਜ ਮੌਜੂਦ ਹੈ। ਉਹਨਾਂ ਬਾਰੇ, ਉਹਨਾਂ ਦੇ ਸਫ਼ਰ ਬਾਰੇ ਜਾਣਾਂਗੇ ਅਤੇ ਨਾਲ ਦੀ ਨਾਲ ਐਥਲੈਟਿਕਸ ਦੀ ਖੇਡ ਬਾਰੇ ਵੀ, ਖਾਸ ਤੌਰ ਤੇ 400 ਮੀਟਰ ਦੀ ਦੌੜ ਜਿਹਦੇ ਵਿੱਚ ਉਹਨਾਂ ਨੂੰ ਮੁਹਾਰਤ ਹਾਸਲ ਹੈ, ਉਸ ਬਾਰੇ ਵੀ ਗੱਲ ਕਰਾਂਗੇ। ਗੱਲ ਕਰਨ ਲਈ ਅੱਜ ਸਾਡੇ ਕੋਲ ਮੌਜੂਦ ਨੇ ਅੰਤਰਰਾਸ਼ਟਰੀ ਪੱਧਰ ਦੀ 400 ਮੀਟਰ ਦੀ ਬਿਹਤਰੀਨ ਦੌੜਾਕ ਕਿਰਨਪਾਲ ਕੌਰ। ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰੇ ਪਿਆਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਤੇ ਆਪਾਂ ਗੱਲ ਸ਼ੁਰੂ ਕਰਾਂਗੇ ਤੁਹਾਡੇ ਸਫ਼ਰ ਤੋਂ ਕਿ ਤੁਹਾਡਾ ਸਫ਼ਰ ਕਿਹੜੇ ਇਲਾਕੇ ਤੋਂ ਸ਼ੁਰੂ ਹੁੰਦਾ?
ਜੀ, ਹਾਂ, ਪਹਿਲਾਂ ਤਾਂ ਧੰਨਵਾਦ ਕਰਦੀ ਹਾਂ ਮੈਂ Doordarshan ਦਾ, ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾਇਆ।
ਜੀ।
ਅਤੇ ਮੇਰਾ ਸਫ਼ਰ ਬਹੁਤ ਲੰਬਾ, ਮੈਂ ਆਪਣਾ ਸਫ਼ਰ ਛੋਟੇ ਹੁੰਦਿਆਂ ਸਕੂਲ ਲੈਵਲ ਤੋਂ 6 ਕਲਾਸ 'ਚ ਹੀ ਜਦੋਂ ਮੈਂ ਇਹ ਸਫ਼ਰ ਸਟਾਰਟ ਕੀਤਾ।
ਜੀ।
ਅਤੇ ਇਹ ਸਫ਼ਰ ਬਹੁਤ ਸੌਖਾ ਨਹੀਂ ਕਹਿ ਸਕਦੀ ਮੈਂ ਕਿ ਇੱਥੋਂ ਤੱਕ ਪਹੁੰਚੀ ਹਾਂ ਤਾਂ ਬਹੁਤ ਪਿੱਛੇ ਜੇ ਮੈਂ ਅੱਜ ਆਪਣੇ ਪਿੱਛੇ ਆਪਣੇ ਪਾਸਟ ਨੂੰ ਝਾਤੀ ਮਾਰਾਂ ਤਾਂ ਬਹੁਤ ਇਹਦੇ ਵਿੱਚ ਔਕੜਾਂ ਦਾ ਸਾਹਮਣਾ ਕਰਨਾ ਪਿਆ ਮੈਨੂੰ। ਅਤੇ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਸਾਰਾ ਕੁਛ ਮਿਲਿਆ ਅਤੇ ਮੈਂ ਸਭ ਦਾ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ, ਬਹੁਤ ਬਹੁਤ ਧੰਨਵਾਦ, ਇੱਥੋਂ ਤੱਕ ਪਹੁੰਚਾਇਆ ਮੈਨੂੰ।
ਹੂੰ
ਅੱਗੇ ਵੀ ਇੱਦਾਂ ਹੀ ਸਫ਼ਰ ਮੇਰਾ ਖੇਡਾਂ ਦਾ ਜਾਰੀ ਰਹੇਗਾ।
ਜੀ।
ਹਾਂਜੀ।
ਗੱਲ ਜਦੋਂ ਕਰਦੇ ਹਾਂ ਐਥਲੈਟਿਕਸ ਦੀ ਖੇਡ ਦੀ ਜਾਂ ਇਹਦੀਆਂ ਵੰਨਗੀਆਂ ਦੀ, ਤਾਂ ਤੁਹਾਡਾ ਐਥਲੈਟਿਕਸ ਵੱਲ ਰੁਝਾਨ ਕਿਵੇਂ ਹੋਇਆ?
ਹਾਂਜੀ,
ਕਿਉਂਕਿ ਬਹੁਤ ਸਾਰੀਆਂ ਖੇਡਾਂ ਸਾਡੇ ਪੰਜਾਬ ਵਿੱਚ ਲੋਕਪ੍ਰਿਆ ਰਹੀਆਂ ਨੇ ਲੰਮੇ ਸਮੇਂ ਤੋਂ।
ਜੀ
ਤੁਹਾਡੇ ਸਾਹਮਣੇ ਵੀ ਬਹੁਤ ਸਾਰੀਆਂ ਖੇਡਾਂ ਉਸ ਵੇਲੇ ਹੋਣਗੀਆਂ ਜਿਨ੍ਹਾਂ ਨੂੰ ਤੁਸੀਂ ਚੁਣ ਸਕਦੇ ਸੀ।
ਜੀ।
ਸੋ ਐਥਲੈਟਿਕਸ ਹੀ ਤੁਹਾਡੀ ਪਹਿਲੀ ਪਸੰਦ ਸੀ ਜਾਂ ਤੁਸੀਂ ਕਿਸੇ ਹੋਰ ਖੇਡ ਬਾਰੇ ਵੀ ਸੋਚਿਆ?
ਸਕੂਲਾਂ ਦੇ ਵਿੱਚ ਅਸੀਂ ਮੇਰੀ ਸਟਾਰਟਿੰਗ ਗੇਮ ਫੁੱਟਬਾਲ ਰਹੀ 6 ਕਲਾਸ 'ਚ, ਅਤੇ ਨਾਲ ਨਾਲ ਅਸੀਂ ਡਿਸਟ੍ਰਿਕਟ ਲੈਵਲ ਦੇ ਕੰਪੀਟੀਸ਼ਨ ਖੇਡਦੇ ਸੀ।
ਜੀ। ਜੀ। ਹੂੰ
ਸਾਡੇ ਮੈਨੂੰ ਯਾਦ ਆ ਹਜੇ ਵੀ ਉਹ ਟਾਈਮ ਨਹੀਂ ਭੁੱਲਦਾ ਜਦੋਂ ਆਪਾਂ ਆਪਣਾ ਸਫ਼ਰ ਸਟਾਰਟ ਕੀਤਾ ਹੋਵੇ।
ਜੀ।
ਅਤੇ ਨਾਲ ਨਾਲ ਅਸੀਂ ਡਿਸਟ੍ਰਿਕਟ ਲੈਵਲ ਐਥਲੈਟਿਕਸ ਦਾ ਖੇਡਣਾ ਵਿੱਚ ਜਿੱਦਾਂ 100 ਮੀਟਰ ਹੋ ਗਈ, 200 ਮੀਟਰ ਪਾਰਟੀਸਪੇਟ ਕਰਨਾ, ਫਿਰ ਡਿਸਟ੍ਰਿਕਟ ਤੋਂ ਸਟੇਟ ਲੈਵਲ ਤੱਕ ਜਾਣਾ।
ਜੀ।
ਫਿਰ ਮੈਂ ਸਕੂਲ ਚੇਂਜ ਹੋਇਆ ਮੇਰਾ ਅਤੇ ਮੈਂ ਫਿਰ ਬਿਲਕੁਲ 7ਵੀਂ 8ਵੀਂ 'ਚ ਬਿਲਕੁਲ ਗੇਮਾਂ ਦੇ ਵਿੱਚ ਨਹੀਂ ਪਾਰਟੀਸਪੇਟ ਕੀਤਾ।
ਹੂੰ ਜੀ।
ਫਿਰ ਉਸ ਤੋਂ ਬਾਅਦ ਮੈਂ 9th class ਤੋਂ ਲੈ ਕੇ 12th ਤੱਕ ਵਾਲੀਬਾਲ ਖੇਡਿਆ।
ਜੀ।
ਉਸ ਤੋਂ ਨਾਲ ਮੇਰੇ ਜਿਨ੍ਹਾਂ ਨੂੰ ਮੈਂ ਕਹਿੰਦੇ ਗੋਡ ਫਾਦਰ ਸੀ ਮੇਰੇ, ਸੁਲਤਾਨ ਸਰ, ਤਰਸਿੱਕੇ ਦੇ ਰਹਿਣ ਵਾਲੇ, ਜਿਨ੍ਹਾਂ ਨੇ ਮੈਨੂੰ ਇਹ ਗੇਮ ਦੇ ਵਿੱਚ ਵਾਲੀਬਾਲ ਸਿਖਾਇਆ, ਨਾਲ ਨਾਲ ਐਥਲੈਟਿਕਸ ਦਾ ਈਵੈਂਟ ਵਿੱਚ ਪਾਰਟੀਸਪੇਟ ਕਰਾਇਆ ਡਿਸਟ੍ਰਿਕਟ ਲੈਵਲ।
ਜੀ।
ਫਿਰ ਉਹਨਾਂ ਨੇ ਬਹੁਤ ਸਪੋਰਟ ਕੀਤੀ ਅਤੇ ਉਹਨਾਂ ਦੀ ਬਦੌਲਤ ਅੱਜ ਮੈਂ ਜੇ ਕਹਾਂ ਤਾਂ ਮੈਂ ਇੱਥੋਂ ਤੱਕ ਹਾਂ।
ਜੀ।
ਮੇਰੇ ਘਰ ਦੀ ਕੰਡੀਸ਼ਨ ਇੰਨੀ ਮਾੜੀ ਸੀ ਕਿ ਮੈਂ ਮਤਲਬ ਇੱਥੋਂ ਤੱਕ ਪਹੁੰਚ ਵੀ ਨਹੀਂ ਸਕਦੀ ਕਾਲਜ ਲੈਵਲ ਤੱਕ।
ਜੀ।
ਮੇਰਾ ਇੱਕ ਸਾਲ ਡਰੋਪ ਰਿਹਾ ਪਲੱਸ 2 ਤੋਂ ਬਾਅਦ, ਅਤੇ ਉਹਨਾਂ ਨੇ ਮੇਰੇ ਪੇਰੈਂਟਸ ਨੂੰ ਮਤਲਬ ਉਹਨਾਂ ਨੇ ਬਹੁਤ ਜ਼ਿਆਦਾ ਕਿਹਾ ਕਿ ਤੁਸੀਂ ਆਪਣੀ ਬੇਟੀ ਨੂੰ ਪੜ੍ਹਾਓ, ਪੜ੍ਹਨ ਵਾਲੀ ਹੈ, ਖੇਡਾਂ ਵਾਲੀ ਹੈ।
ਹੂੰ।
ਤੁਹਾਨੂੰ ਪਤਾ ਖੇਡਾਂ ਦਾ ਇੰਨਾ ਵਧੀਆ ਮਤਲਬ ਜ਼ਿਆਦਾ ਹੋਣ ਕਰਕੇ ਵੀ ਸਾਨੂੰ ਜਿਹੜਾ ਵੀ ਜਿਹਦੇ ਐਥਲੀਟ ਦੇ ਜੋ ਵਧੀਆ ਖੇਡਦਾ ਵਾ, ਉਹਨੂੰ ਗੌਰਮੈਂਟ ਵੱਲੋਂ ਫਰੀ ਪੜ੍ਹਾਈ ਅਤੇ ਰਿਹਾਇਸ਼, ਖਾਣਾ ਪੀਣਾ ਮਿਲਦਾ ਹੁੰਦਾ।
ਜੀ। ਹੂੰ।
ਸਾਨੂੰ ਕਾਲਜ ਮੈਂ ਖਾਲਸਾ ਕਾਲਜ ਫੋਰ ਵੂਮੈਨ ਪੜ੍ਹੀ ਹਾਂ।
ਜੀ।
ਖੇਡਾਂ ਦੀ ਬਦੌਲਤ ਮੈਂ ਫਰੀ ਪੜ੍ਹੀ ਹਾਂ। ਫਿਰ ਉਸ ਤੋਂ ਬਾਅਦ ਮੇਰਾ ਸਫ਼ਰ ਉੱਥੇ ਵਾਲੀਬਾਲ 'ਚ ਦੀ ਟੀਮ ਨਹੀਂ ਸੀ। ਫਿਰ ਮੇਰਾ ਖੇਡਾਂ ਦਾ ਸਫ਼ਰ ਉੱਥੋਂ ਮੇਨ ਸਟਾਰਟ ਹੋਇਆ ਐਥਲੈਟਿਕਸ ਦਾ।
ਜੀ।
ਉਸ ਤੋਂ ਬਾਅਦ ਮੇਰੇ ਜਿਹੜੇ ਕੋਚ ਸੀ ਰਣਕੀਰਤ ਸਿੰਘ, ਖਾਲਸਾ ਕਾਲਜ ਇਸ ਟਾਈਮ ਜੋਬ ਕਰ ਰਹੇ ਆ ਡੀਪੀ ਦੀ, ਅਤੇ ਉਹਨਾਂ ਨੇ ਮੈਨੂੰ ਜੋ ਮੇਰੀ ਪ੍ਰੋਫੈਸ਼ਨਲ ਤੌਰ 'ਤੇ ਐਥਲੈਟਿਕਸ ਦੀ ਟ੍ਰੇਨਿੰਗ ਹੋਈ, ਉਹਨਾਂ ਦੀ ਬਦੌਲਤ ਹੋਈ।
ਹੂੰ। ਜੀ।
ਉਹਨਾਂ ਨੇ ਮੇਰਾ ਜਿਹੜਾ ਸਫ਼ਰ ਐਥਲੈਟਿਕਸ ਦਾ ਸਟਾਰਟ ਕਰਵਾਇਆ ਅਤੇ ਉਹਨਾਂ ਨੇ ਮੈਨੂੰ ਆਪਣੇ ਕੋਲੋਂ ਪੈਸੇ, ਡਾਈਟ, ਸਪਲੀਮੈਂਟ ਦੇ ਕੇ ਮੈਨੂੰ ਇੱਕ ਵਧੀਆ ਐਥਲੀਟ ਬਣਾਇਆ।
ਜੀ। ਜੀ।
ਅਤੇ ਉਸ ਤੋਂ ਬਾਅਦ ਮੇਰੀ ਗ੍ਰੈਜੂਏਸ਼ਨ ਕੰਪਲੀਟ ਹੋਈ। ਫਿਰ ਮੈਂ ਯੂਨੀਵਰਸਿਟੀ ਦੇ ਵਿੱਚ BPEd ਕੀਤੀ।
ਹੂੰ।
ਉਸ ਕੋਚਿੰਗ ਮੈਂ ਆਪਣੀ ਰਣਕੀਰਤ ਸਰ ਕੋਲ ਹੀ ਲੈ ਰਹੀ ਸੀ।
ਜੀ।
ਅਤੇ BPEd complete ਹੋਣ ਤੋਂ ਬਾਅਦ ਮੇਰੀ ਮਾਸਟਰ ਵਿੱਚ ਐਡਮਿਸ਼ਨ ਸੀ ਅਤੇ ਨਾਲ ਹੀ ਫਿਰ ਆਪਣੀ ਮੈਂ ਡਿਪਾਰਟਮੈਂਟ ਦੀ ਜੋਬ ਆ ਗਈ ਪੰਜਾਬ ਪੁਲਿਸ ਖੇਡਾਂ ਸਪੋਰਟਸ ਕੋਟੇ ਵਿੱਚ।
ਜੀ। ਜੀ।
ਅਤੇ ਫਿਰ ਮੈਨੂੰ ਉਮੀਦ ਨਹੀਂ ਸੀ ਕਿ ਚਲੋ ਮੈਂ ਮਤਲਬ ਕਿਉਂਕਿ ਉੱਚ ਕੋਟੀ ਦੇ ਬਹੁਤ ਸਾਰੇ ਖਿਡਾਰੀ ਸਨ ਅਤੇ ਚਲੋ ਮੇਰੇ ਮੈਡਲ ਸੀ ਯੂਨੀਵਰਸਿਟੀ ਦੇ, ਇੰਟਰ ਕਾਲਜ ਖੇਡੇ ਹੋਏ ਸੀ, ਮੈਡਲ ਸੀ।
ਹੂੰ ਹੂੰ। ਜੀ।
ਚਲੋ ਉਹ ਫੋਰਮ ਭਰਿਆ ਵਧੀਆ। ਚਲੋ ਅਜੇ ਮੈਂ ਮਾਸਟਰ 'ਚ ਐਡਮਿਸ਼ਨ ਲਈ ਸੀ ਕਿ ਚਲੋ ਮੇਰੀ ਇਹਦੇ ਵਿੱਚ ਜੁਆਇਨਿੰਗ ਹੋ ਗਈ ਅਤੇ ਮੈਂ ਖੇਡਾਂ ਦਾ ਸਫ਼ਰ ਮੇਰਾ ਇਸ ਤੋਂ ਬਾਅਦ ਹੋਰ ਵਧੀਆ ਹੋ ਗਿਆ ਜਿਹਦਾ।
ਜੀ।
ਅਤੇ ਮੈਂ ਇੰਸਪੈਕਟਰ ਕਵਲਜੀਤ ਕੌਰ ਜਿਹੜੇ ਕੋਚ ਆ ਮੈਮ, ਇੱਕ ਸਪਿੰਦਰ ਮੈਮ ਸੀ, ਉਹਨਾਂ ਦੇ ਇਕੱਠੇ ਕਰਦੇ ਸੀ, ਪਰ ਉਹ ਇਸ ਟਾਈਮ ਹੁਣ ਡਿਪਟੀ ਬਣ ਗਏ, ਡਿਊਟੀ ਕਰ ਰਹੇ ਅੰਮ੍ਰਿਤਸਰ ਵਿੱਚ।
ਜੀ।
ਇਕੱਠੇ ਅਸੀਂ ਉਹਨਾਂ ਕੋਲੋਂ ਟ੍ਰੇਨਿੰਗ ਕੀਤੀ, ਪਰ ਹੁਣ ਮੇਰੇ ਕਵਲਜੀਤ ਮੈਮ ਹੀ ਆ ਕੋਚ ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ।
ਜੀ। ਸੋ ਫੁੱਟਬਾਲ ਨਾਲ ਵੀ ਤੁਸੀਂ ਜੁੜੇ ਰਹੇ ਹੋ, ਵਾਲੀਬਾਲ ਵੀ ਖੇਡੀ, ਪਰ ਜਿਹੜਾ ਮੁਕਾਮ ਤੁਸੀਂ ਹਾਸਲ ਕੀਤਾ ਉਹ ਫਿਰ ਅੱਗੇ ਜਾ ਕੇ ਐਥਲੈਟਿਕਸ ਵਿੱਚ ਹਾਸਲ ਕੀਤਾ।
ਜੀ। ਹਾਂਜੀ।
ਤੇ ਐਥਲੈਟਿਕਸ ਵਿੱਚ ਵੀ ਆਪਾਂ ਜਦੋਂ ਵੇਖਦੇ ਹਾਂ ਤਾਂ ਬਹੁਤ ਸਾਰੀਆਂ ਵੰਨਗੀਆਂ ਦੇ ਬਹੁਤ ਸਾਰੇ ਮੁਕਾਬਲੇ, ਇਹਦੇ ਅੰਦਰ ਹੀ ਬਹੁਤ ਸਾਰੇ ਇਵੈਂਟ ਆ।
ਜੀ।
ਦੌੜਾਂ ਦੀ ਜੇਕਰ ਗੱਲ ਕਰੀਏ, ਇਹਦੇ ਵਿੱਚ ਵੀ ਬਹੁਤ ਸਾਰੀਆਂ ਦੌੜਾਂ ਆ, 100 ਮੀਟਰ ਦੀ ਦੌੜ ਆ, 400 ਮੀਟਰ ਦੀ ਆ, ਰਿਲੇ ਵੀ ਆ। ਤੁਸੀਂ 400 ਮੀਟਰ ਦੀ ਦੌੜ ਕਿਉਂ ਚੁਣੀ ਬਾਕੀਆਂ ਸਾਰੀਆਂ ਵੰਨਗੀਆਂ ਦੇ ਮੁਕਾਬਲੇ? ਇਹ ਤੁਹਾਨੂੰ ਖਾਸ ਵਧੀਆ ਲੱਗਦੀ ਸੀ ਜਾਂ ਇਹਦੇ ਵਿੱਚ ਤੁਹਾਡਾ ਰੁਝਾਨ ਸੀ? ਇਹਦੇ ਵੱਲ ਕਿਵੇਂ ਆਏ 400 ਮੀਟਰ ਦੀ ਦੌੜ?
400 ਮੀਟਰ ਦੀ ਦੌੜ ਪਹਿਲਾਂ ਤਾਂ ਮੈਂ ਸਟਾਰਟਿੰਗ ਦੇ ਵਿੱਚ, ਜਦੋਂ ਤੁਹਾਨੂੰ ਦੱਸਿਆ ਕਿ ਮੈਂ ਕਾਲਜ ਲੈਵਲ ਦੇ ਵਿੱਚ ਖੇਡਾਂ ਦਾ ਮੇਰੀਆਂ ਸਪੋਰਟਸ ਐਥਲੈਟਿਕਸ ਗੇਮ ਸਟਾਰਟ ਹੋਈ ਸੀ।
ਹੂੰ। ਜੀ।
ਰਣਕੀਰਤ ਸਰ ਸੀ ਜਿਨ੍ਹਾਂ ਨੇ ਮੈਨੂੰ ਦੇਖਿਆ ਕਿ ਮੇਰੇ ਵਿੱਚ ਸਪਰਿੰਟ ਆ, ਇੰਡੋਰੈਂਸ ਹੈ।
ਹੂੰ।
ਉਹਨਾਂ ਨੇ ਮੈਨੂੰ 400 ਵੱਲ ਮੇਰੀ ਰੁਝਾਨ ਦਿੱਤਾ ਕਿ ਇਹਦਾ ਸਕੋਪ ਜ਼ਿਆਦਾ ਹੈ ਅਤੇ ਇਹਦੇ ਵਿੱਚ ਜਿੱਦਾਂ 400 ਮੀਟਰ ਦੀ ਰਿਲੇ ਹੁੰਦੀ ਹੈ ਅਤੇ ਇੰਟਰਨੈਸ਼ਨਲ ਲੈਵਲ 'ਤੇ ਮੈਡਲ ਲੈ ਕੇ ਆਉਂਦੇ ਆ।
ਜੀ। ਜੀ।
ਅਤੇ ਉਹਨਾਂ ਨੇ ਸੋਚਿਆ ਵੀ ਮਤਲਬ ਇਹ ਨਹੀਂ ਵੀ ਆਪਾਂ ਕਹਿ ਸਕਦੇ ਕਿ ਕਿਸੇ ਨੂੰ ਵੀ ਕੋਈ ਵੀ ਕਰ ਸਕਦਾ, ਕਿ ਬੱਚੇ ਨੂੰ ਦੇਖ ਕੇ ਕਰ ਸਕਦੇ ਹਾਂ ਵੀ ਹਾਂ, ਉਹਦੇ ਵਿੱਚ ਕਿੰਨੀ ਕੁ ਇੰਡੋਰੈਂਸ ਆ, ਕਪੈਸਿਟੀ ਆ ਕਿ ਉਹ ਇਹ 400 ਮੀਟਰ ਕਰ ਸਕਦਾ।
ਹੂੰ।
ਹਰ ਇੱਕ ਐਥਲੀਟ ਦੀ ਬਾਡੀ ਅਲੱਗ ਅਲੱਗ ਹੁੰਦੀ ਹੈ।
ਜੀ। ਹੂੰ।
ਅਤੇ ਉਹਨਾਂ ਨੂੰ ਮੇਰੇ 'ਚ ਇਹ ਲੱਗਾ ਕਿ ਇਹ 400 ਮੀਟਰ ਵਧੀਆ ਕਰ ਸਕਦੀ ਹੈ, ਅਤੇ ਉਹਨਾਂ ਨੇ ਮੇਰਾ 400 ਮੀਟਰ ਦਾ ਸਫ਼ਰ ਸਟਾਰਟ ਕਰਾਇਆ।
ਜੀ।
ਅਤੇ ਚਲੋ, ਜੋ ਤੁਹਾਨੂੰ ਪਤਾ ਹੈ ਕਿ ਉਸਤਾਦ ਚੰਗਾ ਹੋਣਾ ਬਹੁਤ ਜ਼ਰੂਰੀ ਹੈ ਇੱਕ ਖਿਡਾਰੀ ਲਈ।
ਬਹੁਤ ਬਹੁਤ ਜੀ।
ਅਤੇ ਉਹ ਇੱਦਾਂ ਦੀ ਉਸਤਾਦ ਸੀ ਮੇਰੀ ਲਾਈਫ ਦੇ ਵਿੱਚ ਜਿਹੜੇ ਮੈਨੂੰ ਝਿੜਕ ਵੀ ਦਿੰਦੇ ਸੀ, ਮਾਰ ਵੀ ਦਿੰਦੇ ਸੀ, ਅਤੇ ਉਹਨਾਂ ਦੇ ਡਰ ਦੇ ਨਾਲ ਅਸੀਂ ਇੰਨਾ ਵਧੀਆ ਪਰਫੋਰਮ ਕੀਤਾ ਕਿ ਜ਼ਿੰਦਗੀ ਦੇ ਵਿੱਚ ਉਹ ਇਹ ਜਿਹੜੀ ਮੂਮੈਂਟ ਆ ਨਾ, ਲਾਈਫ ਟਾਈਮ ਕਦੀ ਵੀ ਮਤਲਬ ਇੱਕ ਮੈਮਰੀ ਬਣ ਕੇ ਰਹਿ, ਵਧੀਆ ਮੈਮਰੀ ਬਣ ਕੇ ਰਹੀ ਆ ਕਿ ਜਿਹੜੇ ਕੋਚ ਸੀ ਜਿਨ੍ਹਾਂ ਨੇ ਮੇਰਾ ਇੰਨੀ ਜਿੱਦਾਂ ਸ਼ਾਰਪ ਕਰਕੇ ਮੈਨੂੰ ਵਧੀਆ ਖਿਡਾਰੀ ਬਣਾਇਆ।
ਜੀ। ਜੀ। ਸੋ ਕੋਚ ਨੇ ਤੁਹਾਨੂੰ ਤਰਾਸ਼ਿਆ ਤੇ ਤੁਸੀਂ ਅੱਗੇ ਵਧੇ।
ਹਾਂਜੀ।
ਫਿਰ ਕਿਹੜੇ-ਕਿਹੜੇ ਮੁਕਾਬਲਿਆਂ ਵਿੱਚ ਤੁਸੀਂ ਹਿੱਸਾ ਲਿਆ? ਪ੍ਰਮੁੱਖ ਮੁਕਾਬਲੇ ਜਿਹੜੇ ਸ਼ੁਰੂਆਤ ਤੋਂ ਜੇਕਰ ਆਪਾਂ ਗੱਲ ਕਰ ਲਈਏ, ਪਹਿਲਾ ਜਿਹੜਾ ਤੁਸੀਂ ਯੂਨੀਵਰਸਿਟੀ ਪੱਧਰ 'ਤੇ ਮੁਕਾਬਲੇ ਖੇਡੇ, ਉਸ ਤੋਂ ਬਾਅਦ ਸੂਬਾ ਪੱਧਰ ਉੱਤੇ, ਉਹਨਾਂ ਬਾਰੇ ਦੱਸੋ ਕਿ ਸ਼ੁਰੂਆਤੀ ਜਿਹੜੇ ਤੁਹਾਡੇ ਮੁਕਾਬਲੇ ਸੀ ਉਹਨਾਂ ਦਾ ਕਿਹੋ ਜਿਹਾ ਤਜਰਬਾ ਰਿਹਾ?
ਕਾਲਜ ਲੈਵਲ ਦੇ ਵਿੱਚ ਇੰਟਰ ਕਾਲਜ ਹੁੰਦੀ ਹੈ, ਜਿਹਦੇ ਵਿੱਚ ਐਥਲੈਟਿਕਸ ਦੇ ਟੂਰਨਾਮੈਂਟ ਹੁੰਦਾ ਵਾ ਜਦੋਂ, ਅਤੇ ਆਪਣੇ ਅੰਮ੍ਰਿਤਸਰ ਦੇ ਨਾਲ ਜਿੰਨੇ ਵੀ ਕਾਲਜ ਪੈਂਦੇ ਆ, ਉਹ ਸਾਰੇ ਉਹਨਾਂ ਦੇ ਖਿਡਾਰੀ ਐਥਲੈਟਿਕਸ ਦੇ ਪਾਰਟੀਸਪੇਟ ਕਰਦੇ ਆ।
ਜੀ। ਹੂੰ। ਜੀ। ਜੀ।
ਫਿਰ ਉਹਦੇ ਵਿੱਚੋਂ ਜਿਹੜੇ ਖਿਡਾਰੀ ਫਸਟ ਆਉਂਦੇ ਆ, ਵਧੀਆ ਪਰਫੋਰਮ ਕਰਦੇ ਆ, 100, 2, 4 ਜਿੰਨੇ ਵੀ ਐਥਲੈਟਿਕਸ ਦੇ ਇਵੈਂਟ ਆ, ਉਹ ਫਿਰ ਇੰਟਰ ਯੂਨੀਵਰਸਿਟੀ ਦੇ ਵਿੱਚ ਭਾਗ ਲੈਂਦੇ ਆ।
ਹੂੰ। ਜੀ।
ਆਲ ਇੰਡੀਆ ਦੀਆਂ ਯੂਨੀਵਰਸਿਟੀਆਂ ਦੇ ਉੱਚ ਦੇ ਖਿਡਾਰੀ ਜਿਹੜੇ ਆ ਪਾਰਟੀਸਪੇਟ ਕਰਦੇ ਆ।
ਜੀ।
ਅਤੇ ਇਹ ਮੇਰਾ ਸਫ਼ਰ ਸੀ ਜਿਹੜਾ ਮੇਨ ਕਾਲਜ ਤੋਂ ਸਟਾਰਟ ਹੋਇਆ। ਇੰਟਰ ਕਾਲਜ, ਇੰਟਰ ਯੂਨੀਵਰਸਿਟੀ ਮੈਂ ਖੇਡੀ ਹੋਈ ਹਾਂ, ਮੈਡਲਿਸਟ ਹਾਂ।
ਅੱਛਾ ਜੀ। ਜੀ।
ਪਟਿਆਲੇ ਹੋਈ ਸੀ, ਜਿਹਦੇ ਵਿੱਚ ਮੇਰਾ ਬ੍ਰੌਂਜ਼ ਮੈਡਲ ਆਇਆ ਸੀ 100 ਮੀਟਰ ਰਿਲੇ ਵਿੱਚ।
ਜੀ। ਜੀ।
ਫਿਰ ਇੱਦਾਂ ਹੀ ਖੇਡਾਂ ਦੇ ਵਿੱਚ ਮੇਰਾ ਹੌਲੀ ਹੌਲੀ ਵਧੀਆ ਤੋਂ ਵਧੀਆ ਅੱਗੇ ਵੱਧਦੀ ਗਈ ਅਤੇ ਰੁਝਾਨ ਅਤੇ ਇੰਟਰਸਟ ਵੱਧਦਾ ਗਿਆ।
ਜੀ।
ਹਾਂਜੀ।
ਇਸ ਤੋਂ ਬਾਅਦ ਫਿਰ ਤੁਸੀਂ ਖੇਡੇ ਹੋ ਕੌਮੀ ਪੱਧਰ ਉੱਤੇ, ਨੈਸ਼ਨਲ ਲੈਵਲ ਉੱਤੇ।
ਉੱਥੇ ਜਿਹੜੇ ਪ੍ਰਮੁੱਖ ਮੁਕਾਬਲਿਆਂ 'ਚ ਤੁਸੀਂ ਹਿੱਸਾ ਲਿਆ ਜਾਂ ਤੁਹਾਡੀਆਂ ਪ੍ਰਮੁੱਖ ਪ੍ਰਾਪਤੀਆਂ, ਉਹਨਾਂ ਬਾਰੇ ਵੀ ਸਾਨੂੰ ਦੱਸੋ।
ਹਾਂਜੀ, ਮੇਰਾ ਨੈਸ਼ਨਲ ਦਾ ਜਿਹੜਾ ਸਫ਼ਰ ਆ, ਇਹ ਮੇਰਾ ਡਿਪਾਰਟਮੈਂਟ ਦੇ ਵਿੱਚ ਆ ਕੇ ਹੋਇਆ।
ਜੀ। ਜੀ।
ਜਦੋਂ ਮੈਨੂੰ ਮੈਡਮ ਕਵਲਜੀਤ ਕੌਰ ਨੇ, ਜਿਹੜੇ ਕੋਚ ਮੇਰੇ, ਇਹ ਇੱਦਾਂ ਕਹਿ ਸਕਦੀ ਹਾਂ ਕਿ ਮੈਂ ਕਿ ਇੱਕ ਤਾਂ ਅਣਜਾਣ ਸੀ ਮੈਂ ਕਿ ਸਪਲੀਮੈਂਟ ਵੀ ਕਿੱਦਾਂ ਖਾਣੇ ਆ, ਕਿੱਦਾਂ ਨਹੀਂ, ਕੁਛ ਵੀ ਕਿਹੜੀ ਟ੍ਰੇਨਿੰਗ ਕਿੱਦਾਂ, ਕੁਛ ਨਹੀਂ ਇੰਨਾ ਸੀ ਪਤਾ।
ਜੀ। ਹੂੰ। ਜੀ।
ਚਲੋ ਜਿਉਂ ਜਿਉਂ ਆਪਾਂ ਵਧੀਆ ਪਲੇਟਫਾਰਮ 'ਤੇ ਆਉਂਦੇ ਹਾਂ, ਵਧੀਆ ਕੋਚਿੰਗ 'ਚ ਆਉਂਦੇ ਹਾਂ, ਵਧੀਆ ਖਿਡਾਰੀਆਂ ਦੇ ਨਾਲ ਪ੍ਰੈਕਟਿਸ ਕਰਦੇ ਹਾਂ, ਤਾਂ ਆਪਾਂ ਨੂੰ ਬਹੁਤ ਵਧੀਆ ਲੱਗਦਾ।
ਹੂੰ। ਜੀ। ਜੀ।
ਉਹਨਾਂ ਨੇ ਮੇਰੀ ਕੈਪੇਬਿਲਿਟੀ ਮੇਰੀ ਵਧੀਆ ਦੇਖ ਕੇ, ਮਤਲਬ ਯੋਗਤਾ ਦੇਖ ਕੇ ਵੀ ਇਹ ਨਹੀਂ ਵਧੀਆ ਕਰ ਸਕਦੀ ਆ, ਉਹਨਾਂ ਨੇ ਮੇਰੇ 'ਤੇ ਬਹੁਤ ਧਿਆਨ ਦਿੱਤਾ।
ਜੀ।
ਉਹਨਾਂ ਦੇ ਮਤਲਬ ਇੰਨਾ ਹੈ ਕਿ ਉਹਨਾਂ ਨੇ ਜਿਹੜੀ ਮੈਂ ਸਪੋਰਟ ਕਹਿ ਸਕਦੀ ਹਾਂ ਕਿ ਇਸ ਟਾਈਮ ਮੇਰੇ ਕੋਲ ਮੇਰਾ ਦੂਜਾ ਸਾਥੀ, ਇੱਕ right hand, my best friend, ਮੇਰੇ ਇੱਕ ਗੋਡਫਾਦਰ ਹੀ ਹੈ ਇਸ ਟਾਈਮ ਉਹ।
ਜੀ।
ਜੀ। ਮੇਰਾ ਰੇਸ ਦੇ ਵਿੱਚ ਜੇ ਮੈਂ ਕਹਾਂ ਕਿ ਕੋਈ ਵੀ ਐਥਲੀਟ ਅੱਜ ਕੱਲ੍ਹ ਇਹ ਨਹੀਂ ਕਹਿ ਸਕਦਾ ਕਿ ਹਾਂ ਮੈਂ ਇਕੱਲਾ ਹੀ ਬਹੁਤ ਵੱਡਾ ਵਾਂ, ਪਰ ਮੈਂ ਇਕੱਲੀ ਮੈਂ ਇਹ ਚੀਜ਼ ਨੂੰ ਇਹ ਚੀਜ਼ ਤੋਂ ਕਹਿੰਦੀ ਹਾਂ ਕਿ ਮੈਂ ਕੋਚ ਤੋਂ ਬਿਨਾਂ ਕੁਛ ਵੀ ਨਹੀਂ ਹਾਂ।
ਜੀ। ਇਸ ਤੋਂ ਬਾਅਦ ਫਿਰ ਤੁਸੀਂ ਅੰਤਰਰਾਸ਼ਟਰੀ ਪੱਧਰ ਉੱਤੇ ਸਾਡੇ ਦੇਸ਼ ਦੀ ਪ੍ਰਤੀਨਿਧਤਾ ਕੀਤੀ ਕੌਮਾਂਤਰੀ ਪੱਧਰ ਦੇ ਮੁਕਾਬਲਿਆਂ ਵਿੱਚ। ਉੱਥੇ ਜਦੋਂ ਤੁਸੀਂ ਗਏ ਹੋ, ਉੱਥੇ ਕਿਹੋ ਜਿਹੇ ਨਤੀਜੇ, ਕਿਹੋ ਜਿਹਾ ਤਜਰਬਾ ਰਿਹਾ, ਕੀ ਫਰਕ ਤੁਸੀਂ ਮਹਿਸੂਸ ਕੀਤਾ ਸਾਡੇ ਦੇਸ਼ ਦੇ ਐਥਲੈਟਿਕਸ ਦੇ ਢਾਂਚੇ ਵਿੱਚ ਤੇ ਬਾਹਰਲੇ ਦੇਸ਼ਾਂ ਦੇ ਢਾਂਚੇ ਵਿੱਚ?
ਇੱਥੇ ਆਲ ਇੰਡੀਆ ਪੁਲਿਸ ਦਾ ਕੰਪੀਟੀਸ਼ਨ ਹੁੰਦਾ, ਜਿਹਦੇ ਵਿੱਚ ਫਸਟ ਜੋ ਆਵੇ ਉਹਨੂੰ ਇੰਟਰਨੈਸ਼ਨਲ ਲਈ ਚੁਣਿਆ ਜਾਂਦਾ ਜੀ।
ਹਾਂਜੀ। ਜੀ। ਜੀ।
ਅਸੀਂ ਜਦੋਂ ਚੁਣੇ ਗਏ, ਸਾਨੂੰ ਬਹੁਤ ਖੁਸ਼ੀ ਹੋਈ ਅਤੇ ਇਹ ਬਹੁਤ ਵੱਡੀ ਮਾਣ ਵਾਲੀ ਗੱਲ ਹੁੰਦੀ ਆ ਕਿ ਇੰਨੇ ਖਿਡਾਰੀਆਂ ਦੇ ਵਿੱਚੋਂ ਚੁਣਿਆ ਜਾਣਾ ਅਤੇ ਉਹ ਅੰਤਰਰਾਸ਼ਟਰੀ ਲੈਵਲ 'ਤੇ ਖੇਡਣਾ ਜਾ ਕੇ ਬਹੁਤ ਵੱਡੀ ਗੱਲ ਹੁੰਦੀ।
ਜੀ। ਹੂੰ। ਜੀ।
ਇਹ ਸਫ਼ਰ ਆਪਾਂ ਕਹਿ ਸਕਦੇ ਨਾ ਸੌਖਾ ਨਹੀਂ ਆ ਕਿ ਬਹੁਤ ਕਈ ਇਹੋ ਜਿਹੇ ਐਥਲੀਟ ਆ ਜਿਨ੍ਹਾਂ ਦੀ ਬਹੁਤ ਵਧੀਆ ਵੀ ਐਥਲੀਟ ਆ, ਜਿਨ੍ਹਾਂ ਨੂੰ ਅਜੇ ਤੱਕ ਅੰਤਰਰਾਸ਼ਟਰੀ ਨਹੀਂ ਖੇਡ ਪਾਈ ਉਹ।
ਜੀ।
ਚਲੋ ਇੱਥੇ ਮੈਂ ਅੰਤਰਰਾਸ਼ਟਰੀ ਪੱਧਰ 'ਤੇ ਜਦੋਂ ਮੈਂ ਖੇਡੀ, ਮੈਨੂੰ ਬਹੁਤ ਵਧੀਆ ਲੱਗਾ ਕਿਉਂਕਿ ਉਹਨਾਂ ਦੀ ਖਿਡਾਰੀਆਂ ਦੀ ਜਿਹੜੀ ਮੈਂਟੈਲਿਟੀ ਆ ਬਹੁਤ ਵਧੀਆ, ਸਟਰੋਂਗ ਕਹਿ ਸਕਦੇ ਹਾਂ ਕਿ ਉਹ ਇੰਨੇ ਖਿਡਾਰੀ ਉਹ ਫਨ 'ਚ ਲੈਂਦੇ ਆ ਔਰ ਸਟ੍ਰੈਸ ਲਾਈਫ 'ਚ ਨਹੀਂ ਉਹ ਖੇਡਦੇ, ਉਹ ਇੰਜੋਏ ਕਰਕੇ ਖੇਡਦੇ ਆ।
ਹੂੰ। ਜੀ। ਦਬਾਅ ਨਹੀਂ ਮੰਨਦੇ।
ਹਾਂਜੀ, ਸਾਡੇ ਸ਼ੁਰੂ ਤੋਂ ਹੀ ਇੰਡੀਅਨਸ, ਤੁਹਾਨੂੰ ਪਤਾ ਹੈ ਕਿ ਬੱਚਿਆਂ ਨੂੰ ਦਬਾਅ ਦਿੱਤਾ ਜਾਂਦਾ ਵਾ ਕਿ ਆਹ ਕਰੋ ਬੇਟਾ, ਬੱਚੇ ਆਹ ਕਰੋ, ਤੁਸੀਂ ਇਹ ਨਹੀਂ ਕੀਤਾ, ਸਟ੍ਰੈਸ ਲਾਈਫ ਆ।
ਹੂੰ।
ਮੈਨੂੰ ਇੱਥੋਂ ਇੰਨਾ ਜ਼ਿਆਦਾ ਇਹ ਫੀਲ ਹੁੰਦਾ ਕਿ ਜੇ ਆਪਾਂ ਸਟ੍ਰੈਸ ਲੈਸ ਗੇਮ ਕਰੀਏ ਜਾਂ ਕੋਈ ਵੀ ਪਰਟੀਕੂਲਰ ਕੰਮ ਕਰੀਏ ਤਾਂ ਅਸੀਂ ਜੇ ਸਟ੍ਰੈਸਲੈਸ ਕਰੀਏ ਤਾਂ ਬਹੁਤ ਵਧੀਆ ਕਰ ਸਕਦੇ ਹਾਂ।
ਜੀ।
ਹਾਂਜੀ।
ਸੋ ਬਾਹਰਲੇ ਦੇਸ਼ਾਂ ਦੇ ਖਿਡਾਰੀਆਂ ਤੋਂ ਤੁਸੀਂ ਸਭ ਤੋਂ ਅਹਿਮ ਗੱਲ ਇਹ ਵੇਖੀ ਕਿ ਉਹ ਦਬਾਅ ਮਹਿਸੂਸ ਨਹੀਂ ਕਰਦੇ ਤੇ ਖੇਡ ਦਾ ਪੂਰੀ ਤਰ੍ਹਾਂ ਆਨੰਦ ਮਾਣਦੇ ਆ, ਤੇ ਇਹੀ ਸ਼ਾਇਦ ਉਹਨਾਂ ਦੇ ਬਿਹਤਰ ਨਤੀਜਿਆਂ ਦਾ ਇੱਕ ਕਾਰਨ ਬਣਦਾ ਹੈ।
ਜੀ। ਬਿਲਕੁਲ। ਜੀ।
ਤੇ ਕਿਹੜੇ-ਕਿਹੜੇ ਦੇਸ਼ਾਂ ਵਿੱਚ ਤੁਸੀਂ ਖੇਡੇ ਹੋ ਕੌਮਾਂਤਰੀ ਪੱਧਰ ਉੱਤੇ, ਜਦੋਂ ਤੁਸੀਂ ਵੱਖ-ਵੱਖ ਮੁਕਾਬਲਿਆਂ 'ਚ ਹਿੱਸਾ ਲਿਆ? ਕੁਝ ਮੁਕਾਬਲਿਆਂ ਦੇ ਨਾਂ ਤੇ ਕੁਝ ਦੇਸ਼ਾਂ ਦੇ ਨਾਂ ਜ਼ਰੂਰ ਸਾਂਝੇ ਕਰੋ।
ਅਮਰੀਕਾ ਦੇ ਵਿੱਚ ਹੋਈਆਂ ਹੈ, ਬਰਮਿੰਘਮ ਦੇ ਵਿੱਚ, ਅਲਬਾਮਾ ਸਿਟੀ, ਜਿੱਥੇ ਅਸੀਂ ਖੇਡ ਕੇ ਆਏ ਹਾਂ ਅਸੀਂ।
ਜੀ। ਜੀ। ਅੱਛਾ ਜੀ।
ਜੇ ਉਹਦੇ ਵਿੱਚ 72 ਕੰਟਰੀਆਂ ਨੇ ਪਾਰਟੀਸਪੇਟ ਕੀਤਾ ਸੀ।
ਜੀ।
ਮੇਰੇ ਨਾਲ 200 ਮੀਟਰ ਦੇ ਵਿੱਚ ਮੇਰੇ ਅਮਰੀਕਾ ਦੀ ਖਿਡਾਰਨ ਸੀ, USA ਦੀ, ਅਤੇ ਨਾਲ ਮੇਰੇ ਸੀ ਸਪੇਨ ਦੀ, ਜਿਨ੍ਹਾਂ ਨੂੰ ਮੈਂ ਜੋ ਮੈਂ ਫਸਟ ਸੀ ਅਤੇ ਸੈਕਿੰਡ ਸੀ USA, ਥਰਡ ਸੀ ਸਪੇਨ।
ਜੀ। ਅੱਛਾ ਜੀ। ਜੀ। ਜੀ।
ਇਹਨਾਂ ਦੇ ਨਾਲ ਹੋਰ ਵੀ ਬਹੁਤ ਸਾਰੇ ਐਥਲੀਟ ਸੀ ਜਿਹੜੇ ਵੱਖਰੇ ਵੱਖਰੇ ਕੰਟਰੀਆਂ ਦੇ ਸੀ, ਅਤੇ ਇਹਨਾਂ ਦੇ ਨਾਲ ਮੇਰਾ ਮਤਲਬ ਮੁਕਾਬਲਾ ਹੋਇਆ।
ਹੂੰ। ਵਧੀਆ ਨਜ਼ਦੀਕੀ ਮੁਕਾਬਲਾ ਹੋਇਆ।
ਹਾਂਜੀ, ਨਜ਼ਦੀਕੀ ਮੁਕਾਬਲਾ ਹੋਇਆ ਬਿਲਕੁਲ। ਅਤੇ ਹੋਰ ਵੀ ਇਵੈਂਟ ਜਿੱਦਾਂ 400 ਦੇ ਵਿੱਚ ਬ੍ਰਾਜ਼ੀਲ ਸੀ।
ਜੀ।
ਹਾਂਜੀ, ਅਤੇ ਇਹ ਕਾਫੀ ਇੱਦਾਂ ਦੇ ਖਿਡਾਰੀ ਸੀ ਜਿਨ੍ਹਾਂ ਦੇ ਨਾਲ ਪਾਰਟੀਸਪੇਟ ਕੀਤਾ। ਥੋੜ੍ਹਾ ਮੁਕਾਬਲਾ ਕਾਫੀ ਹਾਰਡ ਰਿਹਾ, ਪਰ ਫਿਰ ਵੀ ਆਪਣੀ ਵਧੀਆ ਮਿਹਨਤ ਕਰਕੇ ਸਦਕਾ ਚਲੋ ਅਸੀਂ ਵਧੀਆ ਆਪਣਾ ਇੰਡੀਆ ਦਾ ਨਾਂ ਰੌਸ਼ਨ ਕੀਤਾ ਅਤੇ ਆਪਣੇ ਦੇਸ਼ ਦਾ, ਆਪਣੇ ਪੰਜਾਬ ਦਾ, ਆਪਣੇ ਡਿਪਾਰਟਮੈਂਟ ਦਾ, ਘਰਦਿਆਂ ਦਾ।
ਜੀ। ਜੀ। ਜੀ।
ਬਹੁਤ ਵਧੀਆ ਲੱਗਾ ਵੱਖਰੀ ਬਾਹਰ ਜਾ ਕੇ ਜਦੋਂ ਆਪਾਂ ਇੰਡੀਆ ਦੇ ਲਈ ਖੇਡਦੇ ਹਾਂ।
ਹੂੰ।
ਬਿਲਕੁਲ।
ਬਹੁਤ ਮਾਣ ਵਾਲੀ ਗੱਲ ਹੁੰਦੀ ਹੈ ਦੇਸ਼ ਦੀ ਪ੍ਰਤੀਨਿਧਤਾ ਕਰਨੀ ਕੌਮਾਂਤਰੀ ਮੰਚ 'ਤੇ।
ਹਾਂਜੀ। ਜੀ।
ਸੋ ਯੂਨੀਵਰਸਿਟੀ ਤੋਂ ਤੁਹਾਡਾ ਸਫ਼ਰ ਸ਼ੁਰੂ ਹੋਇਆ, ਫਿਰ ਤੁਸੀਂ ਕੌਮੀ ਪੱਧਰ 'ਤੇ ਖੇਡਾਂ ਵਿੱਚ ਹਿੱਸਾ ਲਿਆ, ਉਹਨਾਂ ਦੌੜਾਂ ਦੇ ਮੁਕਾਬਲਿਆਂ ਵਿੱਚ ਵਧੀਆ ਪ੍ਰਦਰਸ਼ਨ ਕੀਤਾ ਤੇ ਫਿਰ ਅੰਤਰਰਾਸ਼ਟਰੀ ਪੱਧਰ ਤੱਕ ਪਹੁੰਚੇ ਹੋ। 400 ਮੀਟਰ ਦੀ ਦੌੜ ਜਿਹਦੇ ਵਿੱਚ ਤੁਸੀਂ ਦੌੜਦੇ ਹੋ, ਜਿਹਦੇ 'ਚ ਹਿੱਸਾ ਲੈਂਦੇ ਹੋ, ਉਹਦੇ ਬਾਰੇ ਆਪਾਂ ਗੱਲ ਕੀਤੀ, ਉਹਦੀ ਤਿਆਰੀ ਵੀ ਜਾਣਨੀ ਚਾਹਾਂਗੇ ਕਿ ਕਿਹੋ ਜਿਹੀ ਉਹਦੀ ਮਿਹਨਤ ਹੁੰਦੀ ਹੈ, ਕਿਸ ਤਰੀਕੇ ਦਾ ਅਭਿਆਸ ਕਰਨਾ ਪੈਂਦਾ, ਕਿੰਨਾ ਅਭਿਆਸ ਕਰਨਾ ਪੈਂਦਾ, ਉਹ ਵੀ ਦੱਸੋ ਕਿ ਸਫਲਤਾ ਦੇ ਪਿੱਛੇ ਜਿਹੜੀ ਮਿਹਨਤ ਲੱਗਦੀ ਹੈ 400 ਮੀਟਰ ਦੌੜ ਲਈ, ਉਸ ਮਿਹਨਤ ਬਾਰੇ ਵੀ ਦੱਸੋ।
400 ਮੀਟਰ ਦੀ ਇੱਕ ਰੇਸ ਇਹੋ ਜਿਹੀ ਰੇਸ ਆ ਜਿਹਦੇ ਵਿੱਚ ਐਥਲੈਟਿਕਸ ਤੇ ਪਹਿਲੀ ਗੱਲ ਸਾਰੀਆਂ ਰੇਸਾਂ ਦੀ, ਸਾਰੀਆਂ ਗੇਮਾਂ ਦੀ ਮਾਂ ਵਾ, ਠੀਕ ਆ ਜੀ।
ਹੂੰ। ਜੀ। ਜੀ।
ਅਤੇ ਜਿਹੜੀ 400 ਮੀਟਰ ਈਵੈਂਟ ਆ ਵੀ ਇਹ ਵੀ ਇੱਕ ਹਿਸਾਬ ਦਾ ਇਹੋ ਈਵੈਂਟ ਆ ਜਿਹਦੇ ਵਿੱਚ ਸਾਰਾ ਕੁਛ ਆਲ ਐਨਰਜੀ ਲੱਗਦੀ ਆ, ਇੰਡੋਰੈਂਸ, ਸਪੀਡ, ਸਟਰੈਂਥ ਅਤੇ ਆਪਣਾ ਮੈਂਟਲੀ ਪੂਰਾ ਸਟਰੋਂਗ ਜਿਹੜਾ ਐਥਲੀਟ ਹੋਏਗਾ ਉਹ ਰੇਸ ਨੂੰ ਵਧੀਆ ਤਰੀਕੇ ਨਾਲ ਕੱਢ ਸਕਦਾ।
ਹੂੰ। ਜੀ।
400 ਦੇ ਲਈ ਪਹਿਲਾਂ ਮੇਰੀ 100 ਦਾ ਰਿਹਾ ਸੀ, ਪਰ ਜਦੋਂ ਮੈਂ ਡਿਪਾਰਟਮੈਂਟ ਦੇ ਵਿੱਚ, ਮੈਂ ਇੰਟਰਵਰਸਿਟੀ ਦੇ ਵਿੱਚ ਮੇਰਾ 100 ਦੇ ਵਿੱਚ ਹੀ ਮੈਡਲ ਸੀ।
ਜੀ।
ਫਿਰ 400 ਦਾ ਜਿਹੜਾ ਸਫ਼ਰ ਆ ਮੇਰਾ, ਕਵਲਜੀਤ ਮੈਮ ਨੇ ਬਹੁਤ ਵਧੀਆ ਜਿਹੜਾ ਵਧੀਆ ਸਫ਼ਰ ਆ, ਕਵਲਜੀਤ ਮੈਮ ਨੇ ਵਧੀਆ ਤਿਆਰੀ ਕਰਕੇ ਬਹੁਤ ਵਧੀਆ ਜਿਹੜਾ ਮੈਂ ਅੱਜ ਇੱਥੋਂ ਤੱਕ ਪਹੁੰਚ ਚੁੱਕੀ ਹਾਂ, ਕਿਉਂਕਿ 400 ਦੇ ਤਿਆਰੀ ਲਈ ਬਹੁਤ ਜ਼ਿਆਦਾ ਸਟਰਗਲ, ਹਾਰਡ ਮਿਹਨਤ ਅਤੇ ਬਹੁਤ ਸੈਕਰੀਫਾਈਸ ਕਰਨਾ ਪੈਂਦਾ।
ਜੀ।
ਬਹੁਤ।
ਸੋ ਬਹੁਤ ਇੱਕ ਤਪੱਸਿਆ ਮੰਗਦੀ ਹੈ 400 ਮੀਟਰ ਦੌੜ ਦੀ ਤਿਆਰੀ।
ਜੀ। ਜੀ।
ਤੇ ਇਸ ਤਿਆਰੀ ਦੇ ਨਾਲ ਨਾਲ ਸਰੀਰ ਨੂੰ ਦੇਖਭਾਲ ਦੇ ਤੌਰ ਉੱਤੇ ਡਾਈਟ ਕਿਹੋ ਜਿਹੀ ਹੁੰਦੀ ਹੈ?
400 ਮੀਟਰ ਐਥਲੀਟ ਲਈ ਡਾਈਟ ਇੱਕ ਨਿਊਟ੍ਰੀਸ਼ਨ ਵਾਲੀ ਹੋਣੀ ਚਾਹੀਦੀ ਆ, ਬੈਲੈਂਸ ਡਾਈਟ ਜਿਹਨੂੰ ਆਪਾਂ ਕਹਿੰਦੇ ਹਾਂ, ਜਿਹਦੇ ਵਿੱਚ ਪ੍ਰੋਟੀਨ ਬਹੁਤ ਜ਼ਿਆਦਾ ਮਾਤਰਾ ਵਿੱਚ ਹੋਣਾ ਚਾਹੀਦਾ ਅਤੇ ਕਾਰਬਸ ਵੀ ਹੋਣੇ ਚਾਹੀਦੇ ਆ, ਬਟ ਥੋੜ੍ਹੀ ਘੱਟ ਮਾਤਰਾ 'ਚ।
ਜੀ। ਹੂੰ। ਜੀ। ਅੱਛਾ ਜੀ।
ਪ੍ਰੋਟੀਨ ਸਾਡਾ ਇੱਦਾਂ ਵਾ ਕਿ ਸਾਡੀ ਬਾਡੀ ਮਸਲਸ ਦੇ ਛੋਟੇ ਛੋਟੇ ਜਿਹੜੇ ਰਿਪੇਅਰ ਹੁੰਦੇ, ਮਸਲ ਟੁੱਟਦੇ ਭੱਜਦੇ ਆ, ਉਹਨਾਂ ਦੀ ਰਿਪੇਅਰ ਕਰਦਾ ਅਤੇ ਕਾਰਬ ਸਾਨੂੰ ਗਲੂਕੋਜ਼, ਜਿਹਦੇ ਨਾਲ ਸਾਡੀ ਬਾਡੀ ਦੇ ਐਨਰਜੀ ਲੈਵਲ ਬਣਿਆ ਰਹਿੰਦਾ।
ਹੂੰ। ਜੀ। ਜੀ।
ਇੱਦਾਂ ਸਾਡੀ ਬੈਲੈਂਸ ਡਾਈਟ ਦੇ ਵਿੱਚ ਸਾਨੂੰ ਵਾਟਰ ਇਨਟੇਕ ਕਾਫੀ ਮਾਤਰਾ ਵਿੱਚ ਲੈਣਾ ਪੈਂਦਾ ਹੈ, ਕਿਉਂਕਿ ਮਸਲਸ ਨੂੰ ਮਸਲ ਜਿੱਦਾਂ ਸਾਡੇ ਇੰਜਰੀਜ਼ ਦਾ ਕਾਫੀ ਸਾਨੂੰ ਸਾਹਮਣਾ ਕਰਨਾ ਪੈਂਦਾ ਹੈ ਐਥਲੀਟ ਨੂੰ, ਜਿੱਦਾਂ ਹਾਰਡ ਮਿਹਨਤ ਦੇ ਨਾਲ ਕਾਫੀ ਸੈਸ਼ਨ ਲੱਗਦੇ ਆ ਇਸ ਵਿੱਚ।
ਹੂੰ। ਜੀ। ਹੂੰ। ਹਾਂਜੀ।
ਆਫ ਸੀਜ਼ਨ ਹੋ ਗਿਆ, ਮਿਡ ਸੀਜ਼ਨ ਹੋ ਗਿਆ, ਸਪੀਡ ਸੀਜ਼ਨ, ਇਹਦੇ ਵਿੱਚ ਸਾਨੂੰ ਪਾਣੀ ਦਾ ਇਨਟੇਕ ਪਰ ਡੇ 5 ਤੋਂ 6 ਲੀਟਰ ਲੈਣਾ ਹੀ ਪੈਂਦਾ ਵਾ। ਅਤੇ ਬੈਲੈਂਸ ਡਾਈਟ ਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਧਿਆਨ 'ਚ ਰੱਖਣਾ ਪੈਂਦਾ। ਸਾਡੀ ਲਾਈਫ ਇੱਦਾਂ ਦੀ ਹੋ ਗਈ, ਕਿਸੇ ਅਸੀਂ ਸਾਲ ਦੇ ਵਿੱਚ ਬਸ ਇੰਨਾ ਇੱਦਾਂ ਦੇ ਹੈਬਚੁਅਲ ਹੋ ਜਾਂਦੇ ਹਾਂ ਕਿ ਸਾਨੂੰ ਬਸ ਨਿਊਟ੍ਰੀਸ਼ਨ ਫੂਡ ਹੀ ਆ ਬਾਹਰ ਦੀ, ਅਸੀਂ ਨਾ ਅਸੀਂ ਮੇਰਾ ਤਾਂ ਟਾਈਮ ਇੱਦਾਂ ਦਾ ਕਿਸੇ ਵੇਲੇ ਕਿ ਮੈਂ 5-5 6-6 ਸਾਲ ਬਰਗਰ ਨਹੀਂ ਖਾਧਾ ਹੁੰਦਾ, ਪੀਜ਼ਾ ਨਹੀਂ ਖਾਧਾ ਹੁੰਦਾ, ਨਿਊਡਲਸ, ਜੰਕ ਫੂਡ ਤਾਂ ਬਿਲਕੁਲ ਨਹੀਂ ਕਾਫੀ।
ਜੀ। ਜੀ।
ਅਤੇ ਮੈਨੂੰ ਹੁਣ ਵੀ ਮੈਂ ਇਹੀ ਚੀਜ਼ ਜਦੋਂ ਮੇਰੇ ਫੈਮਿਲੀ ਮੈਂਬਰ 'ਚ ਜਦੋਂ ਖਾਂਦੇ ਆ, ਬਾਹਰ ਜਾਂਦੇ ਅਸੀਂ, ਮੈਨੂੰ ਬਹੁਤ ਮਹਿਸੂਸ ਹੁੰਦਾ ਕਿ ਨਹੀਂ, ਇਹ ਚੀਜ਼ ਖਾਣੀ ਚਾਹੀਦੀ, ਹੈਲਥੀ ਖਾਣਾ ਚਾਹੀਦਾ ਵਾ ਤਾਂ ਜੋ ਵਧੀਆ ਸਿਹਤ ਰਹੇ।
ਜੀ। ਹੂੰ। ਜੀ।
ਅਤੇ ਬੈਲੈਂਸ ਡਾਈਟ ਤੋਂ ਬਿਨਾਂ ਡਾਈਟ ਐਥਲੀਟ ਕੁਛ ਵੀ ਨਹੀਂ ਆ।
ਬਿਲਕੁਲ ਜੀ, ਬਿਲਕੁਲ। ਤੇ ਇੱਕ ਵਧੀਆ ਡਾਈਟ, ਖਾਣ ਪੀਣ ਦੇ ਨਾਲ ਨਾਲ ਜੀਵਨ ਸ਼ੈਲੀ ਵੀ ਬਹੁਤ ਮਾਇਨੇ ਰੱਖਦੀ ਹੈ ਕਿ ਤੁਹਾਡਾ ਜੀਵਨ ਕਿਹੋ ਜਿਹਾ ਹੈ, ਸਾਰਾ ਕੁਝ ਅਨੁਸ਼ਾਸਨ ਦੇ ਵਿੱਚ ਹੈ, ਸਮੇਂ ਸਿਰ ਉੱਠ ਰਹੇ ਹੋ, ਸੌਂ ਰਹੇ ਹੋ, ਆਰਾਮ ਕਰ ਰਹੇ ਹੋ, ਇਹ ਵੀ ਮਾਇਨੇ ਰੱਖਦਾ ਹੈ। ਇੱਕ ਤੁਹਾਡੇ ਕੋਲੋਂ ਜੀਵਨ ਸ਼ੈਲੀ ਬਾਰੇ ਜਾਣਨਾ ਚਾਹਾਂਗੇ। ਦੂਜਾ ਕਿ ਜਿਹੜੇ ਨੌਜਵਾਨ ਖਿਡਾਰੀ ਆ, ਅੱਜ ਕੱਲ੍ਹ ਜੀਵਨ ਵਿੱਚ ਕਈ ਵਾਰੀ ਆਪਾਂ ਵੇਖਦੇ ਕਿ ਮਕਸਦ ਤੋਂ ਭਟਕ ਜਾਂਦੇ ਆ, ਭਾਵੇਂ ਸੋਸ਼ਲ ਮੀਡੀਆ ਵੱਲ ਪੈ ਗਏ ਜਾਂ ਹੋਰ ਅਲਾਮਤਾਂ ਵੱਲ ਪੈ ਜਾਂਦੇ ਆ। ਸੋ ਉਹਨਾਂ ਤੋਂ ਬਚਾਅ ਤੇ ਇੱਕ ਵਧੀਆ ਜੀਵਨ ਸ਼ੈਲੀ ਉਹ ਵੀ ਹੋਣੀ ਕਿੰਨੀ ਕੁ ਜ਼ਰੂਰੀ ਹੈ?
ਵਧੀਆ ਜੀਵਨ ਸ਼ੈਲੀ ਤਾਂ ਮੈਂ ਇਹ ਕਹਾਂਗੀ ਕਿ ਤੁਹਾਡੀ ਲਾਈਫ ਦਾ ਡਿਸਿਪਲਨ ਹੋਣਾ ਚਾਹੀਦਾ, ਬਹੁਤ ਜ਼ਰੂਰੀ।
ਹੂੰ। ਜੀ।
ਤੁਸੀਂ ਅੱਜ ਕੱਲ੍ਹ ਦਾ ਦੌਰ ਇੰਨਾ ਜ਼ਿਆਦਾ ਸੋਸ਼ਲ ਮੀਡੀਆ ਵਾਲਾ ਹੋ ਗਿਆ ਕਿ ਪੇਰੈਂਟਸ ਆਪਣੇ ਬੱਚਿਆਂ ਨੂੰ ਨਵੇਂ ਗਾਣੇ ਆਉਂਦੇ, ਛੋਟੇ ਛੋਟੇ ਬੱਚਿਆਂ ਨੂੰ ਰੀਲਾਂ ਬਣਾਉਂਦੇ, ਗਾਣਾ ਆ ਗਿਆ ਅਸੀਂ ਤੁਸੀਂ ਨੱਚੋ, ਤੁਸੀਂ ਰੀਲਾਂ ਬਣਾਉਂਦੇ ਆ ਅਤੇ ਅਸੀਂ ਮਤਲਬ ਐਂਟਰਟੇਨਮੈਂਟ ਕਰ ਰਹੇ ਹਾਂ।
ਹੂੰ ਜੀ।
ਅਸੀਂ ਬੱਚਿਆਂ ਨੂੰ ਉਸ ਪਾਸੇ ਲੈ ਕੇ ਨਹੀਂ ਜਾ ਰਹੇ ਕਿ ਬੱਚੇ ਕਿਤੇ ਤਰੱਕੀ ਕਰਨ। ਬੱਚਿਆਂ ਨੂੰ ਤੁਸੀਂ ਇੱਕ ਵਧੀਆ IPS level ਦਾ ਸੋਚੋ, IAS level ਦਾ ਸੋਚੋ ਜਾਂ ਖੇਡਾਂ ਦੇ ਵਿੱਚ ਉੱਚ ਖਿਡਾਰੀ ਬਣਨ ਦਾ ਸੋਚੋ।
ਸੋ ਨੱਚਣਾ ਟੱਪਣਾ ਜਿਹੜਾ ਉਹ ਆਪਣੀ ਥਾਂ ਆ, ਪਰ ਖੇਡਾਂ ਨਾਲ ਜੁੜਨਾ, ਖੇਡਾਂ ਵਾਲੇ ਪਾਸੇ ਤੁਰਨਾ, ਉਹ ਦੇਸ਼ ਹਿੱਤ ਵਿੱਚ ਵੀ ਹੈ। ਉਹਦੀ ਬਹੁਤ ਵੱਡੀ ਇੱਕ ਭੂਮਿਕਾ ਹੁੰਦੀ ਹੈ ਖੇਡਾਂ ਦੇ ਖੇਤਰ ਵਿੱਚ ਵੀ। ਦੇਸ਼ ਨੂੰ ਮਾਣ ਜਦੋਂ ਆਪਾਂ ਦਿਵਾਉਣ ਦੀ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਖੇਡਾਂ ਦਾ ਬਹੁਤ ਵੱਡਾ ਯੋਗਦਾਨ ਹੈ ਤੇ ਸਾਰਿਆਂ ਨੂੰ ਇਸ ਬੰਨੇ ਸੋਚਣਾ ਚਾਹੀਦਾ ਹੈ।
ਜੀ।
ਤੇ ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਕਿ ਤੁਹਾਡਾ ਜਿਹੜਾ ਹੁਣ ਤੱਕ ਦਾ ਸਫ਼ਰ ਰਿਹਾ ਆ, ਖਾਸ ਤੌਰ ਤੇ ਲੜਕੀਆਂ ਦੇ ਨਜ਼ਰੀਏ ਤੋਂ ਆਪਾਂ ਵੇਖੀਏ ਤਾਂ ਪਰਿਵਾਰ ਦਾ, ਨਜ਼ਦੀਕੀਆਂ ਦਾ ਸਮਰਥਨ ਹੋਣਾ ਬਹੁਤ ਜ਼ਰੂਰੀ ਹੈ, ਉਹਨਾਂ ਦਾ ਨਾਲ ਖੜਨਾ ਬਹੁਤ ਜ਼ਰੂਰੀ ਹੈ। ਸੋ ਇਸ ਬੰਨੇ ਤੁਹਾਡਾ ਸਫ਼ਰ ਕਿਹੋ ਜਿਹਾ ਰਿਹਾ ਕਿ ਤੁਹਾਨੂੰ ਜੋ ਸਮਰਥਨ ਮਿਲਿਆ ਅੱਗੇ ਵਧਣ ਦਾ?
ਹਾਂਜੀ, ਮੇਰਾ ਸਫ਼ਰ ਬਹੁਤ ਜ਼ਿਆਦਾ ਡੂੰਘਾ ਅਤੇ ਕਹਿ ਸਕਦੀ ਹਾਂ ਕਿ ਸੰਘਰਸ਼ ਵਾਲਾ ਰਿਹਾ। ਜਦੋਂ ਮੈਂ ਸਕੂਲ ਲੈਵਲ 'ਤੇ ਸੀ, ਮੇਰੇ ਫਾਦਰ ਸਾਹਿਬ ਥੋੜ੍ਹੇ ਮੈਂਟਲੀ ਡਿਸਟਰਬ ਹੋ ਗਏ ਸੀ ਅਤੇ ਉਸ ਤੋਂ ਬਾਅਦ ਫੈਮਿਲੀ ਲਈ ਸਰਕਲ ਚਲਾਉਣਾ ਬਹੁਤ ਔਖਾ ਸੀ ਅਤੇ ਮੇਰੇ ਮਦਰ ਸਟਿਚਿੰਗ ਕਰਕੇ ਘਰ ਦਾ ਪਰਿਵਾਰ ਚਲਾਉਂਦੇ ਰਹੇ, ਨਾਲ ਮੈਂ ਵੀ ਉਹਨਾਂ ਦੇ ਨਾਲ ਸਪੋਰਟ ਕੀਤੀ ਅਤੇ ਇੱਦਾਂ ਹੀ ਅਸੀਂ ਸਕੂਲ ਲੈਵਲ 'ਤੇ ਪੜ੍ਹੇ ਅਤੇ ਬਹੁਤ ਔਖਾ ਸੀ ਉਹ ਸਫ਼ਰ। ਮੈਂ ਅੱਜ ਵੀ ਜਦੋਂ ਚੇਤੇ ਕਰਦੀ ਹਾਂ ਤਾਂ ਅੱਖਾਂ ਨਮ ਹੋ ਜਾਂਦੀਆਂ।
ਜੀ।
ਅਤੇ ਬਹੁਤ ਮੇਰਾ ਛੋਟਾ ਭਰਾ ਸੀ ਜੋ ਮੈਡੀਕਲ 'ਚ ਪੜ੍ਹਨਾ ਚਾਹੁੰਦਾ ਸੀ, ਪਰ ਸਾਡੇ ਕੋਲ ਫੀਸ ਨਹੀਂ ਸੀ ਕਿ ਅਸੀਂ ਮੈਡੀਕਲ ਦੇ ਵਿੱਚ ਉਹਨੂੰ ਕਰ ਸਕੀਏ। ਮੈਂ ਇੱਕ ਸਾਲ ਡਰੋਪ ਕੀਤਾ ਪਲੱਸ 2 ਤੋਂ ਬਾਅਦ ਅਤੇ ਆਪਣੇ ਬ੍ਰਦਰ ਨੂੰ ਪੜ੍ਹਾਉਣ ਲਈ, ਅਤੇ ਬਹੁਤ ਫਿਰ ਉਹਦੀ ਉਹ ਜਨੂੰਨ ਸੀ ਕਿ ਮੈਂ ਪੜ੍ਹਨਾ ਚਾਹੁੰਦਾ ਵਾਂ।
ਜੀ।
ਉਹ ਬੈਠ ਗਿਆ। ਮੈਂ ਫਿਰ ਮੰਮੀ ਆਪਣੀ ਨੂੰ ਕਿਹਾ ਕਿ ਕੋਈ ਗੱਲ ਨਹੀਂ, ਤੁਸੀਂ ਉਹਨੂੰ ਪੜ੍ਹਨ ਦਿਓ ਅਤੇ ਆਪਾਂ ਜੇ ਉਹਦੀ ਵਧੀਆ ਇੱਛਾ ਵਾ ਪੜ੍ਹਨ ਦੀ ਅਤੇ ਵਧੀਆ ਕਰਨ ਦੀ ਤਾਂ ਅਸੀਂ ਜ਼ਰੂਰ ਉਹਨੂੰ ਕਿਉਂ ਆਪਾਂ ਫੋਰਸ ਕਰਨਾ ਕਿ ਤੁਸੀਂ ਆਰਟਸ ਕਰੋ।
ਜੀ।
ਤੁਹਾਨੂੰ ਪਤਾ ਕਿ ਮੈਡੀਕਲ ਦੇ ਵਿੱਚ ਬਹੁਤ ਜ਼ਿਆਦਾ ਹਾਰਡ ਵਰਕ ਚਾਹੀਦਾ ਵਾ, ਪਿੱਛੇ ਡੈਡੀਕੇਸ਼ਨ ਚਾਹੀਦਾ ਅਤੇ ਸਪੋਰਟ ਚਾਹੀਦੀ ਆ।
ਹੂੰ ਹੂੰ ਜੀ।
ਅਤੇ ਫਿਰ ਮੈਂ ਅਤੇ ਮਦਰ ਨੇ ਸਟਿਚਿੰਗ ਕਰਕੇ ਆਪਣੇ ਬ੍ਰਦਰ ਨੂੰ ਪੜ੍ਹਾਇਆ। ਮੈਂ ਇੱਕ ਸਾਲ ਡਰੋਪ ਕੀਤਾ। ਉਦੋਂ ਫਿਰ ਸਫ਼ਰ ਜਿਹੜਾ ਮੇਰਾ ਸਟਾਰਟ ਹੋਇਆ ਸੀ, ਸੁਲਤਾਨ ਸਰ ਜਿਹੜੇ ਜਿਨ੍ਹਾਂ ਨੇ ਮੇਰਾ ਸਫ਼ਰ ਸਟਾਰਟ ਕੀਤਾ ਸੀ ਐਥਲੈਟਿਕਸ ਦਾ, ਉਹਨਾਂ ਨੇ ਮੇਰੇ ਪੇਰੈਂਟਸ ਨੂੰ ਕਿਹਾ ਕਿ ਮੇਰੇ ਬ੍ਰਦਰ ਨੂੰ, ਮੰਮੀ ਨੂੰ ਕਿ ਤੁਹਾਡੀ ਲੜਕੀ ਬਹੁਤ ਕਾਬਿਲ ਆ, ਇਹਨੂੰ ਪੜ੍ਹਾਓ ਤੁਸੀਂ ਖਾਲਸਾ ਕਾਲਜ ਫॉर ਵੂਮਨ ਅਤੇ ਖੇਡਾਂ ਦਾ ਸਫ਼ਰ ਉੱਥੇ ਤੁਹਾਨੂੰ ਕੋਈ ਦਿੱਕਤ ਨਹੀਂ ਆਏਗੀ ਤੁਹਾਡੇ ਪੈਸੇ ਦੀ ਵੱਲੋਂ।
ਜੀ।
ਅਤੇ ਉਹਨਾਂ ਦੀ ਸਦਕਾ ਚਲੋ ਫਿਰ ਮੈਂ ਕਾਲਜ ਲੈਵਲ ਵਿੱਚ ਪੜ੍ਹੀ। ਫਿਰ ਉੱਥੇ ਵੀ ਮੇਰਾ ਕਹਿ ਸਕਦੀ ਹਾਂ ਕਿ ਸਫ਼ਰ ਜਿੱਦਾਂ ਸੌਖਾ ਨਹੀਂ ਸੀ। ਮੇਰੇ ਕੋਲੋਂ ਪੋਕਿਟ ਮਨੀ ਹੋਣੀ ਵੀ ਬਹੁਤ ਜ਼ਰੂਰੀ ਸੀ ਕਿ ਆਪਣੇ ਸ਼ੌਂਕ ਪੂਰੇ ਕਰਨ ਲਈ, ਆਪਣੀ ਪਰਸਨਲ ਡਾਈਟ ਲੈਣ ਲਈ, ਆਪਣੇ ਛੋਟੇ ਮੋਟੇ ਆਪਣੇ ਨੀਡਸ ਲਈ ਕੰਮ ਕਰਨ ਲਈ। ਤੋ ਮੈਂ ਆਪਣਾ ਸਫ਼ਰ ਜਿਹੜਾ ਵਾ ਸਟਿਚਿੰਗ ਤੋਂ ਸਟਾਰਟ ਰੱਖਿਆ। ਕਾਲਜ ਲੈਵਲ ਵਿੱਚ ਮੈਂ ਸਟਿਚਿੰਗ ਕਰਦੀ ਸੀ ਅਤੇ ਮੇਰੇ ਨਾਲ ਕਾਫੀ ਮੇਰੀਆਂ ਫਰੈਂਡਸ ਮੇਰੇ ਤੋਂ ਸਟਿਚਿੰਗ ਕਰਵਾਉਂਦੀਆਂ ਸੂਟ, ਜਿਨ੍ਹਾਂ ਨੇ ਮੈਨੂੰ ਬਹੁਤ ਸਾਥ ਦਿੱਤਾ।
ਜੀ ਜੀ।
ਅਜੇ ਵੀ ਮੈਂ ਉਹ ਮੈਮਰੀ ਆ ਮੇਰੀ ਬਹੁਤ ਵਧੀਆ, ਜਦੋਂ ਮੈਂ ਸਟਰਗਲ ਕੀਤਾ ਇਹ ਲਾਈਫ ਦੇ ਵਿੱਚ।
ਜੀ।
ਅਤੇ ਫਿਰ ਮੈਨੂੰ ਇੱਦਾਂ ਹੀ ਮੇਰਾ ਸਫ਼ਰ ਯੂਨੀਵਰਸਿਟੀ 'ਚ ਰਿਹਾ।
ਤੇ ਇੱਦਾਂ ਹੀ ਤੁਸੀਂ ਅੱਗੇ ਕੌਮਾਂਤਰੀ ਪੱਧਰ ਤੱਕ ਪਹੁੰਚੇ ਹੋ।
ਅੱਗੇ ਫਿਰ ਮੈਨੂੰ ਜੋਬ ਮਿਲ ਗਈ, ਹਾਂਜੀ।
ਜੀ
ਫਿਰ ਮੇਰੀ ਥੋੜ੍ਹੇ ਮੈਨੂੰ ਬਹੁਤ ਵਧੀਆ, ਜਦੋਂ ਕਹਿੰਦਾ ਕਿ ਵਾਹਿਗੁਰੂ ਨੇ ਮੈਨੂੰ ਇੰਨੇ ਸੰਘਰਸ਼ ਕਰਕੇ ਮੈਨੂੰ ਇੱਕ ਵਧੀਆ ਸਫਲਤਾ ਹਾਸਲ ਦਿੱਤੀ ਵੀ ਜਿਹਦੇ ਨਾਲ ਮੈਂ ਜੋਬ ਦੇ ਨਾਲ ਫਾਈਨੈਂਸ਼ੀਅਲ ਠੀਕ ਹੋ ਗਈ।
ਜੀ ਜੀ। ਸੋ ਬਹੁਤ ਹੀ ਪ੍ਰੇਰਨਾ ਸਰੋਤ ਤੇ ਇੱਕ ਜਿਹਦੀ ਮਿਸਾਲ ਦਿੱਤੀ ਜਾ ਸਕਦੀ ਹੈ, ਇਹੋ ਜਿਹਾ ਤੁਹਾਡਾ ਸਫ਼ਰ ਰਿਹਾ। ਤੇ ਅਸੀਂ ਆਸ ਕਰਦੇ ਹਾਂ ਕਿ ਜਿਹੜਾ ਤੁਹਾਡਾ ਆਉਣ ਵਾਲਾ ਸਮਾਂ ਆ, ਉਹਦੇ ਵਿੱਚ ਵੀ ਤੁਸੀਂ ਆਪਣੇ ਲਈ ਜੋ ਟੀਚੇ ਰੱਖੇ ਆ ਤੇ ਖੇਡਾਂ ਪ੍ਰਤੀ ਖਾਸ ਤੌਰ ਤੇ ਜੋ ਟੀਚੇ ਰੱਖੇ ਆ ਆਪਣੀ ਖੇਡ ਲਈ, ਉਹਦੇ ਵਿੱਚ ਤੁਸੀਂ ਕਾਮਯਾਬ ਹੋਵੋ, ਸੂਬੇ ਲਈ, ਦੇਸ਼ ਲਈ ਮਾਣ ਦੇ ਪਲ ਹਾਸਲ ਕਰੋ। ਅੱਜ ਦੀ ਇਸ ਗੱਲਬਾਤ ਵਿੱਚ ਤੁਸੀਂ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ। ਪ੍ਰੋਗਰਾਮ ਆਪਣਾ ਇਸ ਵੇਲੇ ਸਮਾਪਤੀ ਵੱਲ ਵੱਧ ਰਿਹਾ ਹੈ। ਤੁਹਾਨੂੰ ਆਉਣ ਵਾਲੇ ਸਮੇਂ ਲਈ ਬਹੁਤ ਬਹੁਤ ਸ਼ੁਭ ਕਾਮਨਾਵਾਂ।
ਹਾਂ, ਸਤਿ ਸ਼੍ਰੀ ਅਕਾਲ ਜੀ।